ਸਭ ਤੋਂ ਮਨ ਭਾਵੁਕ ਵੀ ਹੁੰਦਾ, ਦੁਖੀ ਵੀ ਹੁੰਦਾ। ਕਹਿੰਦੇ ਇਕਨਾਂ ਦੇ ਘਰ ਪੁੱਤ, ਪੁੱਤਾਂ ਦੇ ਘਰ ਪੋਤਰੇ, ਇਕਨਾਂ ਦੇ ਘਰ ਧੀ, ਧੀਆਂ ਘਰ ਦੋਹਤਰੇ, ਇਕਨਾਂ ਦਾ ਹੋਵੇ ਇੱਕ ਤਾਂ ਉਹ ਵੀ ਜਾਵੇ ਮਰ। ਵਜੀਦਾ ਕੌਣ ਸਾਹਿਬ ਨੂੰ ਆਖੇ ਤੂੰ ਇੰਜ ਨਾ ਇੰਜ ਕਰ, ਕੌਣ ਸਾਹਿਬ ਨੂੰ ਆਖੇ ਤੂੰ ਇੰਜ ਨਾ ਇੰਜ ਕਰ। ਬਹੁਤ ਦੁੱਖ ਹੋਇਆ ਜਦੋਂ ਮੈਂ ਗੱਡੀ ਤੋਂ ਉਤਰਦਿਆਂ ਸਾਰ ਬੋਰਡ ਪੜ੍ਹਿਆ ਕਿ ਦੋ ਨੌਜਵਾਨ ਰੂਹਾਂ ਜਿਨ੍ਹਾਂ ਦਾ ਸਮਾਜ ਦੇ ਵਿੱਚ ਖੇਡ ਜਗਤ ਨੂੰ ਲੈ ਕੇ ਇੱਕ ਬਹੁਤ ਵੱਡਾ ਰੁਤਬਾ, ਬਹੁਤ ਵੱਡਾ ਭੈਣ ਜੀ ਹੋਰਾਂ ਵੱਲੋਂ ਦੱਸਿਆ ਗਿਆ ਇੱਕ ਮਾਣ ਸੀ ਸਮਾਜ ਦੇ ਵਿੱਚ, ਸਵਰਗਵਾਸੀ ਪ੍ਰਦੀਪ ਸਿੰਘ ਗਿੱਲ, ਸਵਰਗਵਾਸੀ ਪਰਮਿੰਦਰ ਸਿੰਘ ਗਿੱਲ, ਉਹ ਨੌਜਵਾਨ ਜਿਹੜੇ ਇੱਕ ਲਵੀ ਗੰਦਲ ਸੀ, ਪਰ ਕਹਿੰਦੇ ਆ ਉਸ ਗਾਡੇ ਦੀ ਆਪਾਂ ਵੀ ਵਾਢੀ ਆ, ਪਤਾ ਨਹੀਂ ਉਹਨੇ ਫਸਲ ਪੱਕੀ ਕੱਟਣੀ ਆ ਕਿ ਕੱਚੀ ਕੱਟਣੀ ਆ। ਧੰਨਵਾਦੀ ਆ ਮੈਂ ਉਸ ਪਰਿਵਾਰ ਦੀ, ਧੰਨਵਾਦੀ ਆ ਮੈਂ ਇਸ ਨਗਰ ਦੀ, ਧੰਨਵਾਦੀ ਆ ਉਹਨਾਂ ਐਨ ਆਰ ਆਈ ਭਰਾਵਾਂ ਦੀ ਜਿਨ੍ਹਾਂ ਨੇ ਅੱਜ ਉਹਨਾਂ ਨੂੰ ਜਿਉਂਦਿਆਂ ਰੱਖਿਆ ਇੱਕ ਖੇਡ ਦੇ ਰੂਪ ਦੇ ਵਿੱਚ। ਤੇ ਧੰਨਵਾਦੀ ਆ ਮੈਂ ਉਸ ਜਵਾਨੀ ਦੀ ਜਿਹੜੀ ਅੱਜ ਗਰਾਊਂਡ ਦੇ ਵਿੱਚ ਖੇਡ ਰਹੀ ਆ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਨਸ਼ੇ ਦਾ ਬੋਲਬਾਲਾ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਚੁੱਕਿਆ। ਬੇਸ਼ੱਕ ਸਰਕਾਰਾਂ ਨੇ ਸ਼ਿਕੰਜਾ ਕੱਸਿਆ, ਪਰ ਘਰਾਂ ਦੇ ਘਰ ਇਸ ਨਸ਼ੇ ਨੇ ਬਰਬਾਦ ਕਰਤੇ, ਜਿਹਦੀ ਭੇਟ ਮੇਰਾ ਘਰ ਵੀ ਚੜ੍ਹਿਆ। ਤੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਮੈਂ ਨਸ਼ੇ ਦੇ ਐਂਟੀ ਜਿਹੜੀ ਲੜਾਈ ਲੜ ਰਹੀ ਹਾਂ। ਮੇਰਾ ਪਤੀ ਵੀ ਜਿਹੜਾ ਡਰੱਗ ਓਵਰਡੋਜ਼ ਦੇ ਨਾਲ ਛੇ ਫੁੱਟ ਤਿੰਨ ਇੰਚ ਦਾ ਜਵਾਨ ਇਸ ਦੁਨੀਆ ਨੂੰ ਸਦਾ ਲਈ ਅਲਵਿਦਾ ਕਹਿ ਗਿਆ ਸੀ। ਉਸ ਤੋਂ ਬਾਅਦ ਸੋਚਿਆ ਕਿ ਸਮਾਜ ਦੇ ਵਿੱਚ ਨਸ਼ੇ ਦੀ ਅਲਾਮਤ ਨੂੰ ਖਤਮ ਕਰਨ ਲਈ ਮੈਂ ਪਿੰਡ ਪਿੰਡ, ਮੈਂ ਸ਼ਹਿਰ ਸ਼ਹਿਰ ਜਾਣਾ। ਗਈ ਵੀ, ਹੰਭਲਾ ਵੀ ਮਾਰਿਆ, ਪਰਚੇ ਵੀ ਹੋਏ, ਬੜਾ ਕੁਝ ਹੋਇਆ, ਪਰ ਇੱਕ ਚੀਜ਼ ਨੂੰ ਮੁੱਖ ਰੱਖਿਆ ਕਿ ਮੇਰੇ ਜਿਹੜੇ ਪੰਜਾਬ ਦੀ ਜਵਾਨੀ ਹੈ, ਸਾਡਾ ਆਉਣ ਵਾਲਾ ਭਵਿੱਖ ਆ, ਕਿਵੇਂ ਨਾ ਕਿਵੇਂ ਇਸ ਭਵਿੱਖ ਨੂੰ ਬਚਾਇਆ ਜਾ ਸਕੇ। ਬਹੁਤ ਜਗ੍ਹਾ ਤੇ ਕਬੱਡੀ ਟੂਰਨਾਮੈਂਟ ਦੇ ਵਿੱਚ ਬੁਲਾਇਆ ਜਾਂਦਾ ਤੇ ਮੈਂ ਹਰ ਜਗ੍ਹਾ ਤੇ ਇੱਕ ਹੀ ਬੇਨਤੀ ਕਰਦੀ ਹਾਂ, ਹੱਥ ਜੋੜ ਕੇ ਉੱਥੋਂ ਦੀਆਂ ਪੰਚਾਇਤਾਂ ਨੂੰ, ਉੱਥੋਂ ਦੇ ਲੋਕਾਂ ਨੂੰ, ਉੱਥੋਂ ਦੇ ਬਜ਼ੁਰਗਾਂ ਨੂੰ, ਉੱਥੋਂ ਦੇ ਬੱਚਿਆਂ ਨੂੰ ਕਿ ਜਿਹੜਾ ਨਸ਼ਾ ਜਿਹਦੇ ਘਰ ਦੇ ਵਿੱਚ ਇੱਕ ਵਾਰੀ ਪੈ ਗਿਆ ਨਾ, ਇਹ ਉਹ ਅੰਬਰ ਵੇਲ ਆ ਜਿਹਨੇ ਹਰੇ ਭਰੇ ਦਰਖਤਾਂ ਨੂੰ ਨਿਗਲ ਲਿਆ ਤੇ ਖਤਮ ਕਰ ਦਿੱਤਾ। ਮੋੜੇ ਕਰੋ ਗਰਾਊਂਡਾਂ ਵੱਲ ਨੂੰ, ਮੋੜੇ ਕਰੋ ਖਾੜਿਆਂ ਵੱਲ ਨੂੰ, ਸਾਡੀ ਮਾਂ ਖੇਡ ਕਬੱਡੀ ਵੱਲ ਨੂੰ ਮੋੜੇ ਕਰੋ। ਨਾਮ ਚਮਕਾਵੋ ਪੰਜਾਬ ਦਾ, ਪੰਜਾਬੀਅਤ ਦਾ, ਪੰਜਾਬੀ ਮਾਂ ਬੋਲੀ ਦਾ ਫਕਰ ਨਾਲ ਸਿਰ ਉੱਚਾ ਹੋ ਜੇ ਕਿ ਕੋਈ ਪੰਜਾਬ ਦੇ ਜਾਏ ਆਏ ਨੇ, ਕਿਉਂਕਿ ਪੰਜਾਬ ਦੀ ਅਣਖ ਦੀ ਗੱਲ ਗੈਰਤ ਦੀ ਗੱਲ ਜੇ ਕੋਈ ਕਰਦਾ ਜਾਂ ਪੰਜਾਬ ਦੇ ਵਿੱਚੋਂ ਕੁਰਬਾਨੀਆਂ ਦੇਣ ਦੀ ਗੱਲ ਆਉਂਦੀ ਆ, ਤਾਂ ਸਭ ਤੋਂ ਸਿਰਮੌਰ ਸਾਡੇ punjabi ਰਹੇ ਨੇ, ਜਿਹਦੇ ਵਿੱਚ ਇਤਿਹਾਸ ਗਵਾਹ ਅੱਜ ਵੀ ਛਿਆਨਵੇਂ ਪਰਸੈਂਟ ਸਾਡੇ punjabi ਬੋਲਦੇ ਨੇ, ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇ। ਸਾਡਾ ਏਡਾ ਵੱਡਾ ਇਤਿਹਾਸ ਆ, ਅਸੀਂ ਉਸ ਇਤਿਹਾਸ ਦੇ ਜਾਏ ਆ। ਆਸ ਕਰਦੀ ਆ ਬੱਚਿਓ, ਤੁਸੀਂ ਨਸ਼ਿਆਂ ਵਰਗੀਆਂ ਕੁਰਹਿਤਾਂ ਨੂੰ ਛੱਡ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਨ ਵੱਲ ਜਿਹੜਾ ਮੋੜਾ ਕਰੋਗੇ। ਸੋ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਵੀਰ ਜੀ ਹਰਨੇਕ ਸਿੰਘ ਲਾਦੀਆਂ, ਜਿਹੜੇ ਤਤਪਰ ਰਹਿੰਦੇ ਨੇ ਤੁਹਾਡੇ ਏਰੀਏ ਦੇ ਵਿੱਚ ਵੱਖ-ਵੱਖ ਜਗ੍ਹਾ ਤੇ। ਮੇਰੇ ਨਾਲ ਵੀਰ ਜੀ ਕੁਲਵਿੰਦਰ ਸਿੰਘ, ਸਾਬਕਾ ਫੌਜੀ ਸੈਨਿਕ, ਜਿਨ੍ਹਾਂ ਨੇ ਬਹੁਤ ਵੱਡਾ ਸਟਰਗਲ ਕੀਤਾ ਆਪਦੀ ਲਾਈਫ ਦੇ ਵਿੱਚ, ਉਹ ਮੇਰੇ ਨਾਲ ਆਏ ਨੇ। ਇਹਨਾਂ ਨੂੰ ਮੈਂ ਕਿਹਾ ਸੀ ਕਿ ਮੈਂ ਮੇਰੀ ਸਿਹਤ ਠੀਕ ਨਹੀਂ ਸੀ, ਮੈਂ ਲੁਧਿਆਣੇ ਮੈਡੀਸਨ ਲੈਣ ਆਉਣਾ ਸੀ, ਫਿਰ ਮੈਂ ਇਹਨਾਂ ਨੂੰ ਵੀ ਰਿਕੁਐਸਟ ਕੀਤੀ ਕਿ ਬਾਈ ਜੀ ਆਪਾਂ ਚੱਲੀਏ। ਸੋ ਅਸੀਂ ਸਾਰੇ ਮੇਰੀ ਪੂਰੀ ਟੀਮ ਵੱਲੋਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ, ਮਾਣ ਬਖਸ਼ਿਆ। ਬਸ ਮੇਰੀ ਤਾਂ ਇੱਕ ਹੀ ਰਿਕੁਐਸਟ ਆ ਕਿ ਜਦੋਂ ਕਹਿੰਦੇ ਬਾਪ ਸ਼ਾਮ ਨੂੰ ਘਰ ਨਾ ਨਾ ਆਵੇ ਤੇ ਬੱਚੇ ਉਦਾਸ ਹੋ ਜਾਂਦੇ ਆ, ਤੇ ਜੇ ਪੁੱਤ ਘਰ ਨਾ ਆਵੇ ਤੇ ਮਾਂ ਤੇ ਪਿਓ ਉਦਾਸ ਹੋ ਜਾਂਦੇ ਆ ਵੀ ਸਾਡਾ ਬੱਚਾ ਘਰ ਨਹੀਂ ਆਇਆ। ਫਿਰ ਉਹ ਲੋਕਾਂ ਦੇ ਵਿੱਚੋਂ ਹਾਣ ਟੋਲਦੇ ਆ, ਹਾਣ ਪ੍ਰਵਾਨ, ਤੇ ਦੁੱਖਾਂ ਤੋਂ ਮਾਪੇ ਜਾਣਦੇ ਹੋ ਸਹਿਣਾ ਕਿੱਡਾ ਔਖਾ। ਸੋ ਆਪਦੀਆਂ ਜਵਾਨੀਆਂ ਮਾਣੋ, ਰੰਗਲੀਆਂ ਜਵਾਨੀਆਂ ਮਾਣਦੇ ਰਹੋ, ਕਦੇ ਵੀ ਨਸ਼ਿਆਂ ਦੇ ਰਾਹ ਤੇ ਪੈ ਕੇ ਸਮੇਂ ਤੋਂ ਪਹਿਲਾਂ ਆਪਦੀ ਜ਼ਿੰਦਗੀ ਨੂੰ ਖਤਮ ਨਾ ਕਰੋ। ਇਹੀ ਮੇਰੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ ਵਿਚਾਰ ਨੇ ਕਹਿੰਦੇ, ਇਹਨਾਂ ਦਾ ਸਨਮਾਨ ਕੀਤਾ ਜਾਣਾ ਵਿਸ਼ੇਸ਼ ਤੌਰ ਤੇ ਸਾਰੀ ਪ੍ਰਬੰਧਕ ਟੀਮ ਵੱਲੋਂ, ਸਾਰੇ ਪ੍ਰਬੰਧਕ ਵੀਰਾਂ ਵੱਲੋਂ, ਪ੍ਰਧਾਨ ਸਾਹਿਬ ਵੱਲੋਂ ਜ਼ਰੂਰ ਮਾਨ ਸਨਮਾਨ ਵਾਲੇ ਪਾਸੇ ਕੀਤਾ ਜਾ ਰਿਹਾ ਹੈ। ਮੇਰੇ ਵੀਰੋ, ਜਿਹੜਾ ਸਨਮਾਨ ਵਿਸ਼ੇਸ਼ ਤੌਰ ਤੇ ਕੀਤਾ ਜਾ ਰਿਹਾ ਹੈ, ਇਹਨਾਂ ਨੇ ਕੀਮਤੀ ਸਮਾਂ ਕੱਢਿਆ, ਬੜੇ ਕੀਮਤੀ ਵਿਚਾਰ ਦਿੱਤੇ ਮੇਰੇ ਵੀਰੋ, ਬਹੁਤ ਬਹੁਤ ਧੰਨਵਾਦ। ਇੱਥੇ ਪੁੱਜਣ ਤੇ Ramandeep kaur markhai ਜੀ ਵਿਸ਼ੇਸ਼ ਤੌਰ ਤੇ ਇੱਥੇ ਹਾਜ਼ਰੀ ਲਵਾ ਕੇ ਗਏ ਆ, ਜਿਨ੍ਹਾਂ ਦਾ ਕਹਿੰਦੇ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ। Ramandeep kaur markhai ਜੀ ਇਸ।